ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬਹੂ ਹੋਏ ਪੰਡਤ ਕਰੈ ਬਖਿਆਨ, ਕਬਹੂ ਮੋਨ ਧਾਰੀ ਲਾਵੈ ਧਿਆਨ। ਕਬਹੂ ਤਟ ਤੀਰਥ ਇਸ਼ਨਾਨ, ਕਬਹੂ ਸਿੱਧ ਸਾਧਿਕ ਮੁਖ ਗਿਆਨ। ਕਬਹੂ ਕੀਟ ਹਸਤ ਪਤੰਗ ਹੋਏ ਜੀਆਂ, ਅਨਿਕ ਜੋਨ ਭਰਮੈ ਪਰਮੀਆ। ਨਾਨਾ ਰੂਪ ਜਿਉ ਸਵੰਗੀ ਦਿਖਾਵੈ, ਜਿਉ ਪ੍ਰਭ ਭਾਵੈ ਤਿਵੈ ਨਚਾਵੈ। ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨਾ ਕੋਏ। ਮਿਹਰਾਂ ਦੇ ਮਾਲਕ, ਕਿਰਪਾ ਦੇ ਭੰਡਾਰੇ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਸੀਸ ਬਖਸ਼ਿਸ਼ ਰਹਿਮਤ ਦੇ ਸਦਕਾ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਵਿਚਾਰ ਦੇ ਨਾਲ ਜੁੜਦੇ ਹਾਂ। ਗਿਆਰ੍ਹਵੀਂ ਅਸ਼ਟਪਦੀ ਦੇ ਵਿੱਚੋਂ ਮਹਾਰਾਜ ਪਾਤਸ਼ਾਹ ਜੀ ਨੇ ਅੱਜ ਛੇਵੀਂ ਪੌੜੀ ਜਿਹੜੀ ਹੈ, ਸੱਤਵੀਂ ਪੌੜੀ ਜਿਹੜੀ ਹੈ ਗੁਰੂ ਸਾਹਿਬ ਜੀ ਨੇ ਬਖਸ਼ੀ। ਸੋ ਆਓ ਇਸ ਸੱਤਵੀਂ ਪੌੜੀ ਦੇ ਨਾਲ ਜੁੜ ਕੇ ਸਤਿਗੁਰੂ ਪਾਤਸ਼ਾਹ ਜੀ ਦੇ ਰੱਬੀ ਗਿਆਨ ਦੇ ਸੋਮੇ ਦੇ ਵਿੱਚੋਂ ਕੁਝ ਕੀਮਤੀ ਮੋਤੀ ਜਿਹੜੇ ਹਨ ਉਹ ਚੁਗ ਕੇ ਆਪਣੇ ਹਿਰਦੇ 'ਚ ਵਸਾਈਏ। ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਪਾਵਨ ਸ਼ਬਦ ਦੇ ਰਾਹੀਂ ਬੜੀ ਬਖਸ਼ਿਸ਼ ਕੀਤੀ ਹੈ। ਮਹਾਰਾਜ ਨੇ ਕਿਹਾ ਵਾ, ਕਬਹੂ ਪੰਡਤ ਹੋਏ, ਮਹਾਰਾਜ ਕਹਿਣ ਲੱਗੇ ਵੀ ਕਬਹੂ ਹੋਏ ਪੰਡਤ ਕਰੇ ਬਖਿਆਨ, ਕਬਹੂ ਹੋਏ ਪੰਡਤ ਕਰੇ ਬਖਿਆਨ। ਹੁਣ ਇੱਥੇ ਪੰਡਤ ਦਾ ਭਾਵ ਮਹਾਰਾਜ ਪਾਤਸ਼ਾਹ ਜੀ ਨੇ ਉਹਨਾਂ ਲੋਕਾਂ ਦੀ ਗੱਲ ਕੀਤੀ ਹੈ ਜਿਹੜੇ ਧਰਮੀ ਆਪਣੇ ਆਪ ਨੂੰ ਅਖਵਾਉਂਦੇ ਹਨ। ਮਹਾਰਾਜ ਪਾਤਸ਼ਾਹ ਨੇ ਇੱਥੇ ਉਹਨਾਂ ਲੋਕਾਂ ਬਾਰੇ ਜ਼ਿਕਰ ਕੀਤਾ ਜਿਹੜੇ ਧਰਮ ਦੀ ਦੁਨੀਆ ਦੇ ਵਿੱਚ ਵਖਿਆਨ ਕਰਦੇ ਹਨ, ਲੋਕਾਂ ਨੂੰ ਉਪਦੇਸ਼ ਦਿੰਦੇ ਹਨ, ਪਰ ਆਪਣੇ ਪੱਲੇ ਜ਼ੀਰੋ ਹੈ।
ਆਪਣੇ ਪੱਲੇ ਕੁਝ ਨਹੀਂ, ਪਰ ਲੋਕਾਂ ਨੂੰ ਧਰਮੀ ਹੋਣ ਦਾ ਹਰ ਇੱਕ ਤਰੀਕਾ, ਹਰ ਇੱਕ ਵੱਲ, ਹਰ ਇੱਕ ਢੰਗ ਦੱਸਣਾ ਚਾਹੁੰਦੇ ਨੇ। ਮਹਾਰਾਜ ਨੇ ਕਿਹਾ ਕਬਹੂ ਹੋਏ ਪੰਡਤ ਕਰੇ ਬਖਿਆਨ। ਬਖਿਆਨ ਦਾ ਭਾਵ ਹੈ ਜੀ ਬਖਿਆਨ ਕਰਨਾ, ਵਿਆਖਿਆ ਕਰਨੀ, ਕਿਸੇ ਚੀਜ਼ ਦੇ ਬਾਰੇ ਅਰਥ ਕਰਨੀ, ਕਿਸੇ ਚੀਜ਼ ਦੇ ਬਾਰੇ ਵਿੱਚ ਦੂਜਿਆਂ ਨੂੰ ਗੱਲ ਸਮਝਾਉਣੀ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਨੇ ਇੱਥੇ ਉਹ ਕਿਰਪਾ ਕੀਤੀ। ਪਹਿਲਾਂ ਵੀ ਸਤਿਗੁਰਾਂ ਨੇ ਕਿਹਾ ਵਾ ਇੱਕ ਵਾਰੀ, ਮਹਾਰਾਜ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੇ ਅੰਦਰ ਬੜਾ ਸੋਹਣਾ ਇੱਕ ਥਾਂ ਤੇ ਹੋਰ ਵੀ ਜ਼ਿਕਰ ਕੀਤਾ। ਸਾਹਿਬ ਕਹਿੰਦੇ ਅਵਰ ਉਪਦੇਸ਼ੈ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ। ਦੂਜਿਆਂ ਨੂੰ ਸਮਝਾਉਂਦਾ ਵਾ, ਪਰ ਆਪਣਾ ਜਿਹੜਾ ਕਿਰਦਾਰ ਆ ਉਹ ਬਿਲਕੁਲ ਨੀਵਾਂ ਡਿੱਗਿਆ ਹੋਇਆ ਪਿਆ ਵਾ। ਜੋ ਗੱਲ ਦੂਸਰਿਆਂ ਨੂੰ ਕਹੀ ਹੈ ਉਹ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਨਹੀਂ ਕਰਦਾ। ਮਹਾਰਾਜ ਕਹਿਣ ਲੱਗੇ ਇਹ ਉਹਨਾਂ ਲੋਕਾਂ ਦੀ ਗੱਲ ਆ ਵੀ ਜਿਹੜੇ ਬਾਹਰੀ ਤੌਰ ਤੇ ਤਾਂ ਧਰਮੀ ਬਣੇ ਫਿਰਦੇ ਹਨ, ਪਰ ਅੰਦਰੋਂ ਇਹ ਉਦਾਂ ਦੇ ਹਨ ਜਿੱਦਾਂ ਵਿਸ਼ੇ ਵਿਕਾਰਾਂ ਦੇ ਨਾਲ ਭਰੇ ਹੋਏ, ਵਿਸ਼ਟਾ ਦੇ ਨਾਲ ਭਰੇ ਹੋਏ ਗੰਦੇ ਕੀੜੇ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਉਹ ਲੋਕ ਹਨ। ਮਹਾਰਾਜ ਨੇ ਕਿਹਾ ਕਬਹੂ ਹੋਏ ਪੰਡਤ ਕਰੇ ਬਖਿਆਨ। ਇੱਥੇ ਪੰਡਤ ਦਾ ਭਾਵ ਹੈ ਜੀ ਧਰਮੀ ਲੋਕ, ਜਿਹੜੇ ਧਰਮ ਦੀ ਦੁਨੀਆ ਦੇ ਵਿੱਚ ਰਹਿੰਦੇ ਹਨ। ਉਹ ਕਿਸੇ ਵੀ ਫਿਰਕੇ ਵਿੱਚ ਹੋ ਸਕਦਾ ਵਾ, ਕਿਸੇ ਵੀ ਮਜ਼ਹਬ ਵਿੱਚ ਹੋ ਸਕਦਾ ਵਾ, ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖ ਸਕਦਾ ਵਾ। ਇੱਥੇ ਮਹਾਰਾਜ ਨੇ ਉਹਨਾਂ ਲੋਕਾਂ ਦੀ ਗੱਲ ਕੀਤੀ ਜਿਨ੍ਹਾਂ ਲੋਕਾਂ ਨੇ ਧਰਮ ਨੂੰ ਕਿੱਤਾ ਬਣਾ ਲਿਆ ਵਾ, ਜਿਨ੍ਹਾਂ ਲੋਕਾਂ ਨੇ ਧਰਮ ਦੀ ਗੱਲ ਸੁਣਾਉਂਦਿਆਂ ਸੁਣਾਉਂਦਿਆਂ ਆਪਣੇ ਨਿੱਜੀ ਮੁਨਾਫੇ ਜਿਹੜੇ ਹਨ, ਮਹਾਰਾਜ ਪਾਤਸ਼ਾਹ ਕਹਿਣ ਲੱਗੇ ਉਹਨਾਂ ਦੀ ਭੇਟ ਜਿਹੜਾ ਕਿ ਧਰਮ ਨੂੰ ਚੜਾ ਦਿੱਤਾ ਵਾ। ਸਿੱਖ ਕੌਮ ਦੇ ਅੰਦਰ ਵੀ ਇੱਕ ਐਸਾ ਹੈ ਜਿਹੜਾ ਕਦੇ ਉਹ ਬਾਬਾ ਬਣਦਾ ਹੈ, ਕਦੇ ਉਹ ਸੰਤ ਬਣਦਾ ਹੈ, ਕਦੇ ਉਹ ਭਾਈ ਬਣਦਾ ਹੈ। ਅੱਜ ਕੱਲ ਦੁਬਾਰਾ ਤੋਂ ਫੇਰ ਚਰਚਾਵਾਂ ਦੇ ਵਿੱਚ ਹੈ, ਕਦੀ ਉਹ ਗੱਡੀਆਂ ਦੇ ਕਰਕੇ ਤੇ ਕਦੀ ਉਹ ਤਸਵੀਰਾਂ ਦੇ ਕਰਕੇ। ਇੱਥੋਂ ਤੱਕਰ ਵੀ ਉਹ ਬਾਬਾ ਸਾਧ ਜਿਹੜਾ ਹੈ ਇਹ ਗੱਲ ਕਹਿ ਚੁੱਕਿਆ ਵਾ ਵੀ ਜੋ ਕੋਈ ਮਰਜ਼ੀ ਜਿਹਨੂੰ ਚੰਗਾ ਲੱਗਦਾ ਉਹ ਉਦਾਂ ਹੀ ਕਰੇਗਾ, ਤੈਨੂੰ ਇਹ ਕਿਹਨੇ ਖੁੱਲ੍ਹ ਦੇ ਦਿੱਤੀ ਵੀ ਤਸਵੀਰਾਂ ਨੂੰ ਪ੍ਰਮੋਟ ਕਰਨ ਦੀ? ਤੇਰਾ ਤੇ ਉਹ ਹਾਲ ਹੈ, ਗਜ ਸਾਢੇ ਤੈਂ ਤੇ ਧੋਤੀਆਂ ਤੀਹਰੇ ਪਾਇਨ ਤੱਗ, ਗਲੀ ਜਿੰਨਾ ਮਾਲੀਆਂ ਲੋਟੇ ਹੱਥ ਨੇ ਪੱਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਪਾਤਸ਼ਾਹ ਨੇ ਕਿਰਪਾ ਪਹਿਲਾਂ ਹੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਇਹੋ ਜਿਹੇ ਭੇਖੀਆਂ ਪਖੰਡੀਆਂ। ਸਾਹਿਬ ਪਾਤਸ਼ਾਹ ਨੇ ਕਿਰਪਾ ਕੀਤੀ ਵੀ ਹੇ ਇਨਸਾਨ, ਹਮੇਸ਼ਾ ਜੋ ਕੁਝ ਦੂਜਿਆਂ ਨੂੰ ਸੁਣਾਉਣਾ ਹੈ ਉਹ ਆਪਣੇ ਉੱਪਰ ਵੀ ਲਾਗੂ ਕਰ। ਤੇ ਅੱਜ ਉਹ ਤਸਵੀਰਾਂ ਨੂੰ ਪ੍ਰਮੋਟ ਕਰਦਾ ਪਿਆ ਹੈ। ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਕਿਸੇ ਤਸਵੀਰ ਨੂੰ ਪ੍ਰਮੋਟ ਕਰਨ ਬਾਰੇ ਇੱਕ ਵੀ ਪੰਕਤੀ ਅਗਰ ਉਚਾਰੀ ਹੈ ਤੇ ਦੱਸੇ, ਸਿੱਖ ਰਹਿਤ ਮਰਿਆਦਾ ਦਾ ਪਤਾ ਨਹੀਂ ਉਹ ਪਾਲਣ ਕਰਦਾ ਵਾ ਜਾਂ ਨਹੀਂ ਕਰਦਾ।
ਪਾਤਸ਼ਾਹ ਨੇ ਕਿਹਾ ਕਬਹੂ ਹੋਏ ਪੰਡਤ ਕਰੇ ਬਖਿਆਨ, ਵੀ ਦੂਜਿਆਂ ਨੂੰ ਕਹਿਣਾ ਸੌਖਾ ਲੱਗਦਾ ਵਾ, ਆਪਣੇ ਉੱਤੇ ਜਦੋਂ ਉਹ ਸਾਰਾ ਕੁਝ ਰਹਿਤ ਮਰਿਆਦਾ ਸਿਧਾਂਤ ਲਾਗੂ ਕਰਨ ਦੀ ਵਾਰੀ ਆਉਂਦੀ ਹੈ ਤੇ ਇਨਸਾਨ ਆਪਣੇ ਵਾਰੀ ਪੈਰ ਪਿਛਾਂ ਨੂੰ ਖਿੱਚਦਾ ਹੈ। ਸਾਹਿਬ ਨੇ ਅੱਗੇ ਕਿਰਪਾ ਕੀਤੀ, ਮਹਾਰਾਜ ਕਹਿਣ ਲੱਗੇ ਕਬਹੂ ਮੌਨ ਧਾਰੀ ਲਾਵੇ ਧਿਆਨ। ਇੱਥੇ ਉਹਨਾਂ ਲੋਕਾਂ ਦੀ ਗੱਲ ਹੈ ਜੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਹਨ ਅਸੀਂ ਮੋਨੀ ਹਾਂ। ਮੋਨੀ ਦਾ ਭਾਵ ਹੈ ਵੀ ਮੌਨ ਧਾਰਨ ਕਰ ਲਿਆ ਵਾ, ਸਾਡਾ ਹੁਣ ਸੰਸਾਰ ਦੇ ਨਾਲ ਕੋਈ ਮੇਲ ਜੋਲ ਨਹੀਂ, ਅਸੀਂ ਮੋਨੀ ਬਣ ਚੁੱਕੇ ਹਾਂ, ਅਸੀਂ ਕੇਵਲ ਤੇ ਕੇਵਲ ਬੋਲਣਾ ਬੰਦ ਕਰ ਦਿੱਤਾ ਹੈ। ਪਾਤਸ਼ਾਹ ਕਹਿਣ ਲੱਗੇ ਏਦਾਂ ਦੇ ਲੋਕ ਵੀ ਹਨ ਸੰਸਾਰ ਵਿੱਚ ਜਿਹੜੇ ਇਹ ਗੱਲ ਕਹਿੰਦੇ ਵੀ ਸਾਡਾ ਹੁਣ ਦੁਨੀਆ ਨਾਲ ਸੰਸਾਰ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ, ਅਸੀਂ ਮੋਨੀ ਬਣ ਚੁੱਕੇ ਹਾਂ, ਅਸੀਂ ਮੌਨ ਧਾਰਨ ਕਰ ਲਿਆ ਵਾ। ਤੇ ਪਾਤਸ਼ਾਹ ਕਹਿਣ ਲੱਗੇ ਮੌਨ ਧਾਰਨ ਕਰਕੇ ਇਹ ਆਪਣੇ ਆਪ ਨੂੰ ਲੋਕਾਂ ਨੂੰ ਇਹ ਕਹਿੰਦੇ ਹਨ ਵੀ ਸਾਡਾ ਧਿਆਨ ਜਿਹੜਾ ਵਾ ਹੁਣ ਕੇਵਲ ਤੇ ਕੇਵਲ ਪਰਮਾਤਮਾ ਵਾਲੇ ਪਾਸੇ ਨੂੰ ਲੱਗ ਚੁੱਕਿਆ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਮੇਂ ਵੀ ਇੱਕ ਏਦਾਂ ਦਾ ਪਖੰਡੀ ਸੀ ਜਿਹਨੇ ਲੋਕਾਂ ਨੂੰ ਭਰਮਾਇਆ ਹੋਇਆ ਸੀ। ਗੁਰੂ ਪਾਤਸ਼ਾਹ ਨੇ ਜਦੋਂ ਬਾਬਾ ਮਰਦਾਨਾ ਜੀ ਨੂੰ ਕਿਹਾ ਨਾ ਵੀ ਇਹਦਾ ਲੋਟਾ ਜਿਹੜਾ ਵਾ ਚੱਕ ਕੇ ਕਿਨਾਰੇ ਤੇ ਕਰ ਦਿਓ, ਸਾਈਡ ਤੇ ਕਰ ਦਿਓ। ਥੋੜੇ ਸਮੇਂ ਬਾਅਦ ਜਿਹੜਾ ਬਾਰ-ਬਾਰ ਕਹਿੰਦਾ ਸੀ ਮੈਨੂੰ ਸ਼ਿਵਪੁਰੀ ਦੇ ਦਰਸ਼ਨ ਹੁੰਦੇ ਪਏ ਨੇ, ਇੰਦਰਪੁਰੀ ਦੇ ਦਰਸ਼ਨ ਹੁੰਦੇ ਪਏ ਹਨ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨੂੰ ਜਦੋਂ ਸਾਹਮਣੇ ਉਹ ਸਵਾਲ ਕੀਤਾ ਨਾ ਕਿ ਤੁਸੀਂ ਹੁਣੇ ਤੇ ਕਹਿੰਦੇ ਸੀ ਵੀ ਮੈਨੂੰ ਤਿੰਨ ਲੋਕਾਂ ਦੇ ਦਰਸ਼ਨ ਹੁੰਦੇ ਪਏ ਨੇ, ਤੇ ਸਾਧੂ ਜੀ ਤੁਹਾਡਾ ਲੋਟਾ ਤੇ ਤੁਹਾਡੇ ਸਾਹਮਣੇ ਪਿਆ ਸੀ, ਤੁਹਾਡਾ ਲੋਟਾ ਹੀ ਤੁਹਾਨੂੰ ਨਜ਼ਰ ਨਹੀਂ ਆਉਣ ਦਿਆ, ਦੱਸੋ ਕਿੱਥੇ ਹੈ? ਤੁਸੀਂ ਤੇ ਤਿੰਨ ਲੋਕਾਂ ਦਾ ਗਿਆਨ ਰੱਖਦੇ ਹੋ, ਮਾਰੋ ਹਾਂ ਨਿਗਾਹ ਆਪਣੇ ਇਸ ਲੋਟੇ ਦੇ ਵੱਲ ਕਿੱਥੇ ਪਿਆ ਹੋਇਆ ਵਾ। ਕੋਲ ਜਿਹੜੇ ਹੋਰ ਵੀ ਬੈਠੇ ਹੋਏ ਸਨ, ਉਹਦੇ ਸੇਵਕ, ਉਹਦੇ ਸੇਵਾਦਾਰ, ਉਹਦੇ ਭਗਤ ਜਨ, ਉਹਨਾਂ ਨੇ ਵੀ ਕਿਹਾ ਜੀ ਤੁਸੀਂ ਤੇ ਤਿੰਨ ਲੋਕਾਂ ਦੀ ਸੋਝੀ ਰੱਖਦੇ ਹੋ, ਕਰੋ ਹਾਂ ਕਿਰਪਾ, ਤੁਹਾਡਾ ਲੋਟਾ ਤੇ ਇੱਥੇ ਹੀ ਹੈ, ਇਸੇ ਧਰਤੀ ਦੇ ਉੱਤੇ ਮੌਜੂਦ ਆ, ਤੁਸੀਂ ਤੇ ਉਹਨਾਂ ਤਿੰਨਾਂ ਲੋਕਾਂ ਦੇ ਵਿੱਚ ਜਾ ਕੇ ਆਏ ਹੋ, ਸਾਨੂੰ ਦੱਸਦੇ ਪਏ ਮੈਂ ਹੁਣ ਇਸ ਸ਼ਿਵਪੁਰੀ ਦੇ ਵਿੱਚ ਹਾਂ ਜਾਂ ਕਿਸ ਜਗ੍ਹਾ ਉੱਪਰ ਜਾ ਕੇ ਬੈਠਾ ਹੋਇਆ ਵਾਂ, ਕਰੋ ਹਾਂ ਕਿਰਪਾ ਆਪਣੇ ਲੋਟੇ ਬਾਰੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਦੇ ਚਰਨਾਂ ਪਾਸ ਰਹਿਮ ਦੀ ਭੀਖ ਮੰਗਣ ਲੱਗ ਗਿਆ। ਬਾਬਾ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਜਾਓ ਬਾਬਾ ਜੀ, ਇਹਨਾਂ ਦਾ ਲੋਟਾ ਜਿਹੜਾ ਵਾ ਇਹਨਾਂ ਨੂੰ ਵਾਪਸ ਕਰੋ। ਫਿਰ ਉਹ ਪਖੰਡੀ ਨੇ ਮਹਾਰਾਜ ਸਾਹਮਣੇ ਤੋਬਾ ਕੀਤੀ ਵੀ ਮਹਾਰਾਜ ਧਰਮ ਦੇ ਨਾਮ ਤੇ ਅੱਗੇ ਤੋਂ ਬਾਅਦ ਮੈਂ ਇਦਾਂ ਦਾ ਕੋਈ ਪਖੰਡ ਨਹੀਂ ਕਰਾਂਗਾ। ਆਪਣੇ ਵੱਲੋਂ ਉਹ ਲੋਕਾਂ ਨੂੰ ਕਹਿੰਦਾ ਪਿਆ ਮੈਂ ਤਿੰਨ ਲੋਕਾਂ ਦਾ ਤਿੰਨ ਪੁਰੀਆਂ ਦਾ ਧਿਆਨ ਧਰ ਚੁੱਕਿਆ ਹਾਂ, ਮੈਨੂੰ ਜਿਹੜਾ ਵਾ ਗਿਆਨ ਆ ਮੈਂ ਤੁਹਾਨੂੰ ਦੱਸਾਂਗਾ ਅਸਲ ਰਸਤਾ ਕੀ ਹੈ। ਮਹਾਰਾਜ ਨੇ ਕਿਹਾ ਵੀ ਦੱਸ ਫਿਰ ਤੇਰਾ ਲੋਟਾ ਕਿੱਥੇ ਹੈ, ਤੇ ਚੁੱਪ ਕਰਕੇ ਬਹਿ ਗਿਆ, ਨਹੀਂ ਲੱਭ ਸਕਿਆ। ਭਾਂਡਾ ਪਾਜ ਜਦੋਂ ਉਗੜਿਆ ਤੇ ਮਹਾਰਾਜ ਪਾਤਸ਼ਾਹ ਤੋਂ ਖਿਮਾ ਮੰਗਦਾ ਪਿਆ। ਸਤਿਗੁਰੂ ਕਹਿਣ ਲੱਗੇ ਧਰਮ ਦੇ ਨਾਮ ਤੇ ਲੋਕਾਂ ਨੂੰ ਐਵੇਂ ਮੂਰਖ ਨਾ ਬਣਾਇਆ। ਸਤਿਗੁਰੂ ਪਾਤਸ਼ਾਹ ਦੇ ਚਰਨਾਂ ਪਾਸ ਢਹਿ ਪਿਆ। ਮਹਾਰਾਜ ਨੇ ਅੱਗੇ ਕਿਰਪਾ ਕੀਤੀ। ਕਬਹੂ ਤਟ ਤੀਰਥ ਇਸ਼ਨਾਨ, ਕਬਹੂ ਸਿੱਧ ਸਾਧਿਕ ਮੁਖ ਗਿਆਨ। ਕਈਆਂ ਲੋਕਾਂ ਦਾ ਇਹ ਭਰਮ ਆ।
ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਿਕਾਰ ਕਮਾਵਾਂਗੇ, ਪਾਪ ਕਮਾਵਾਂਗੇ, ਮੁੜ ਕੇ ਅਸੀਂ ਜਾ ਕੇ ਤੀਰਥ ਅਸਥਾਨਾਂ ਤੇ ਇਸ਼ਨਾਨ ਕਰਾਂਗੇ ਤੇ ਸਾਡੇ ਪਾਪ ਜਿਹੜੇ ਨੇ ਉਹ ਧੁੱਪ ਜਾਣਗੇ। ਜਲ ਕੈ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਹਾਵੈ। ਕਹਿਣ ਲੱਗੇ ਜੇ ਨਹਾਤਿਆਂ ਕੋਈ ਗੱਲ ਬਣਦੀ ਹੁੰਦੀ ਨਾ, ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਹਾਂ ਇਹ ਹੋ ਜਾਣਾ ਸੀ ਵੀ ਜਿਹੜਾ ਡੱਡੂ ਆ ਨਾ ਉਹ ਤੇ ਰੋਜ਼ਾਨਾ ਪਾਣੀ ਦੇ ਵਿੱਚ ਨਹਾਉਂਦਾ ਪਿਆ ਵਾ, ਸਭ ਤੋਂ ਪਹਿਲਾਂ ਉਹਦਾ ਉਧਾਰ ਹੋਣਾ ਸੀ। ਮਹਾਰਾਜ ਕਹਿਣ ਲੱਗੇ ਤੇਰੇ ਮਨ ਦਾ ਭੁਲੇਖਾ ਆ ਵੀ ਧਾਰਮਿਕ ਅਸਥਾਨਾਂ ਤੇ ਖਾਸ ਤੌਰ ਤੇ ਖਾਸ ਦਿਨਾਂ ਵਿੱਚ ਪਾਪ ਕਰਕੇ ਅਗਰ ਜਾ ਕੇ ਉੱਥੇ ਇਸ਼ਨਾਨ ਕਰੇ ਤੇ ਤੇਰੇ ਪਾਪ ਜਿਹੜੇ ਹਨ ਉਹ ਉਤਰ ਜਾਣਗੇ। ਪਾਤਸ਼ਾਹ ਕਹਿਣ ਲੱਗੇ ਏਦਾਂ ਨਹੀਂ ਹੋਣਾ। ਮਨ ਕੀ ਕੱਟੀਏ ਮੈਲ ਸਾਧ ਸੰਗ ਉੱਠਿਆ। ਜੇ ਮਨ ਦੀ ਮੈਲ ਕੱਟਣੀ ਆ ਤੇ ਪਾਤਸ਼ਾਹ ਕਹਿਣ ਲੱਗੇ ਵੀ ਗੁਰੂ ਦੀ ਸੰਗਤ ਕਰਨੀ ਪਊਗੀ। ਭਰੀਏ ਮਤ ਪਾਪਾਂ ਕੈ ਸੰਗ ਉਹ ਧੁਪੈ ਨਾਵੈ ਕੈ ਰੰਗ। ਰੱਬ ਦੇ ਨਾਮ ਦੇ ਨਾਲ ਮਹਾਰਾਜ ਕਹਿਣ ਲੱਗੇ ਤੇਰੇ ਹਿਰਦੇ ਦੀ ਮੈਲ ਜਿਹੜੀ ਆ ਉਹ ਕੱਟੀ ਜਾਵੇਗੀ। ਇੱਥੇ ਸਾਹਿਬ ਕਹਿਣ ਲੱਗੇ ਕਈ ਲੋਕ ਜਿਹੜੇ ਹਨ ਖਾਸ ਦਿਨਾਂ ਵਿੱਚ ਜਾ ਕੇ ਖਾਸ ਥਾਵਾਂ ਤੇ, ਨਦੀਆਂ ਤੇ, ਸਰੋਵਰਾਂ ਤੇ ਜਾਂ ਹੋਰ ਇੱਧਰ ਉੱਧਰ ਜਾ ਕੇ ਖਾਸ ਜਗ੍ਹਾ ਤੇ ਜਾ ਕੇ ਇਸ਼ਨਾਨ ਕਰਦੇ ਹਨ। ਉਹ ਇਹ ਮਨ ਵਿੱਚ ਭੁਲੇਖਾ ਪਾਲ ਕੇ ਵੀ ਸ਼ਾਇਦ ਸਾਡੇ ਕੀਤੇ ਹੋਏ ਪਾਪ ਜਿਹੜੇ ਹਨ ਉਹ ਇੱਥੇ ਧੁੱਪ ਜਾਣਗੇ, ਪਰ ਮਹਾਰਾਜ ਨੇ ਤਾਂ ਸਾਫ਼ ਲਫ਼ਜ਼ਾਂ ਵਿੱਚ ਕਿਹਾ ਵਾ ਵੀ ਤੇਰਾ ਅਸਲ ਵਿੱਚ ਤੀਰਥ ਕੀ ਹੈ? ਗੁਰੂ ਦਾ ਸ਼ਬਦ। ਸਾਹਿਬ ਕਹਿਣ ਲੱਗੇ ਤੀਰਥ ਯਾਤਰਾ ਦੇ ਵਿੱਚ ਜਦੋਂ ਸ਼ਬਦ ਨੂੰ ਨਾਲ ਰੱਖੇਗਾ, ਗੁਰੂ ਦਾ ਸ਼ਬਦ ਹਮੇਸ਼ਾ ਤੇਰੇ ਸਹਾਈ ਹੋਵੇਗਾ। ਫਿਰ ਪਾਤਸ਼ਾਹ ਕਹਿਣ ਲੱਗੇ ਵੀ ਇਹੋ ਸਭ ਤੋਂ ਵੱਡਾ ਤੀਰਥ ਹੈ। ਸਾਹਿਬ ਨੇ ਅੱਗੇ ਕਿਰਪਾ ਕੀਤੀ। ਕਬਹੂ ਸਿੱਧ ਸਾਧਿਕ ਮੁਖ ਗਿਆਨ। ਕਈ ਲੋਕ ਆਪਣੇ ਆਪ ਨੂੰ ਇਹ ਕਹਿੰਦੇ ਹਨ ਵੀ ਅਸੀਂ ਪੁੱਗੇ ਹੋਏ ਲੋਕ ਹਾਂ, ਭਾਵ ਕਿ ਸਾਡੇ ਕੋਲੇ ਅਸੀਂ ਪਰਮਾਤਮਾ ਨੂੰ ਸਿੱਧ ਕਰ ਲਿਆ, ਰੱਬ ਨੂੰ ਆਪਣੇ ਵੱਸ ਵਿੱਚ ਕਰ ਲਿਆ। ਮਹਾਰਾਜ ਕਹਿਣ ਲੱਗੇ ਏਦਾਂ ਦੀਆਂ ਗਿਆਨ ਵਾਲੀਆਂ ਆਪਣੇ ਮੁਖ ਤੋਂ ਗੱਲਾਂ ਕਹਿ ਕੇ ਲੋਕਾਂ ਨੂੰ ਭਰਮਾਉਂਦੇ ਨੇ। ਮਹਾਰਾਜ ਨੇ ਕਿਹਾ ਕਬਹੂ ਤਟ ਕਬਹੂ ਕੀਟ ਹਸਤ ਪਤੰਗ ਹੋਏ ਜੀਆ। ਸਾਹਿਬ ਜੀ ਕਹਿਣ ਲੱਗੇ ਅਨੇਕਾਂ ਵਾਰੀ ਅਸੀਂ ਸੰਸਾਰ ਤੇ ਵੇਖਦੇ ਹਾਂ ਕੀਟ ਪਤੰਗੇ ਜਿਹੜੇ ਹਨ ਇਸ ਧਰਤੀ ਦੇ ਉੱਤੇ ਆਪਾਂ ਤੱਕਦੇ ਹਾਂ ਨਾ, ਪਾਤਸ਼ਾਹ ਕਹਿਣ ਲੱਗੇ ਇਹ ਵੀ ਉਸ ਪਰਮਾਤਮਾ ਦੀ ਬਣਾਈ ਹੋਈ ਇੱਕ ਕੁਦਰਤ ਹੈ। ਅੱਗੇ ਪਾਤਸ਼ਾਹ ਨੇ ਕਿਹਾ ਅਨੇਕ ਜੋਨ ਭਰਮੈ ਭਰਮੀਆ। ਅਨੇਕਾਂ ਜੂਨਾਂ ਜਿਹੜੀਆਂ ਹਨ ਭੋਗ ਕੇ ਇਹ ਜੀਵ ਜੰਤੂ ਜਿਹੜੇ ਇਸ ਸੰਸਾਰ ਤੋਂ ਚਲੇ ਜਾਂਦੇ ਹਨ, ਪਰ ਇਨਸਾਨ ਇਹਨਾਂ ਦੇ ਵੱਲ ਤੱਕ ਕੇ ਵੀ ਕਦੇ ਵੀ ਉਸ ਸ਼ੁਕਰਾਨੇ ਵਾਲੀ ਭਾਵਨਾ ਵੱਲ ਨਹੀਂ ਆਉਂਦਾ। ਇਹਨਾਂ ਲੋਕਾਂ ਵੱਲ, ਇਹਨਾਂ ਜੀਵ ਜੰਤੂਆਂ ਦੇ ਵੱਲ ਵੇਖ ਕੇ ਕਦੇ ਨਹੀਂ ਕਹਿੰਦਾ ਵੀ ਰੱਬਾ ਤੇਰਾ ਕੋਟਾਨ ਕੋਟ ਧੰਨਵਾਦ ਆ ਵੀ ਤੁਸੀਂ ਇੰਨੀ ਰਹਿਮਤ ਕੀਤੀ, ਇੰਨੀ ਮਿਹਰਬਾਨੀ ਕੀਤੀ ਆ ਵੀ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਤੇ ਇਹ ਮਨੁੱਖਾ ਜੂਨੀ ਜਿਹੜੀ ਕਿ ਮੈਨੂੰ ਤੁਸੀਂ ਬਖਸ਼ੀ ਹੈ। ਨਾਨਾ ਰੂਪ ਜਿਉ ਸਵੰਗੀ ਦਿਖਾਵੈ, ਜਿਉ ਪ੍ਰਭਾਵੈ ਤਿਵੈ ਨਚਾਵੈ।
ਪਾਤਸ਼ਾਹ ਕਹਿਣ ਲੱਗੇ ਵੱਖੋ ਵੱਖਰੇ ਰੂਪ ਦੇ ਨਾਲ ਸਵਾਂਗ ਰਚਿਆ ਹੋਇਆ ਵਾ ਇਸ ਸੰਸਾਰ ਦੇ ਵਿੱਚ। ਸਾਹਿਬ ਜੀ ਕਹਿਣ ਲੱਗੇ ਲੋਕ ਵੀ ਇਦਾਂ ਦੇ ਹਨ, ਵੱਖੋ ਵੱਖਰੇ ਸਵਾਂਗ ਰਚ ਕੇ ਚੱਲਦੇ ਹਨ। ਕੋਈ ਆਪਣੇ ਆਪ ਨੂੰ ਰੱਬ ਦੇ ਨੇੜੇ ਅਖਵਾਉਂਦਾ ਵਾ, ਕੋਈ ਰੱਬ ਦੇ ਨਾਮ ਉੱਪਰ ਠੱਗੀਆਂ ਕਰਦਾ ਪਿਆ ਵਾ, ਕੋਈ ਰੱਬ ਨੂੰ ਆਪਣੇ ਨਜ਼ਦੀਕ ਏਦਾਂ ਦੱਸਦਾ ਵਾ ਕਿ ਜਿੱਦਾਂ ਉਹ ਰੱਬ ਦਾ ਖਾਸਮ ਖਾਸ ਰੱਬ ਦਾ ਪੁੱਤ ਬਣਿਆ ਹੋਵੇ। ਪਾਤਸ਼ਾਹ ਕਹਿਣ ਲੱਗੇ ਬੜੀ ਤਰ੍ਹਾਂ ਦੇ ਲੋਕ ਸਵਾਂਗ ਰਚਦੇ ਹਨ ਸੰਸਾਰ ਦੇ ਵਿੱਚ, ਤੇ ਜਿਹੜੇ ਲੋਕ ਢੋਂਗ ਕਰਨਗੇ, ਸਵਾਂਗ ਰਚਣਗੇ, ਪਾਤਸ਼ਾਹ ਕਹਿਣ ਲੱਗੇ ਉਹ ਕਦੇ ਸੱਚ ਦੇ ਨਾਲ ਨਹੀਂ ਚੱਲਣ ਵਾਲੇ ਹਨ। ਉਹ ਹਮੇਸ਼ਾ ਮੌਕਿਆਂ ਦੀ ਤਲਾਸ਼ ਵਿੱਚ ਰਹਿਣਗੇ, ਉਹ ਹਮੇਸ਼ਾ ਫਾਇਦੇ ਦੀ ਤਲਾਸ਼ ਵਿੱਚ ਰਹਿਣਗੇ। ਅੱਜ ਬਾਰ-ਬਾਰ ਲੋਕ ਜਿਹੜੇ ਹਨ ਆਪਣੇ ਕਿਰਦਾਰ ਤੋਂ, ਆਪਣੇ ਧਰਮ ਤੋਂ ਟੁੱਟਦੇ ਜਾਂਦੇ ਹਨ। ਜਦੋਂ ਕੋਈ ਵੱਡਾ ਵਪਾਰੀ ਮਿਲ ਜਾਊਗਾ ਨਾ ਉਹਨਾਂ ਨੂੰ, ਜਿਹੜੇ ਚਾਰ ਛਿੱਲੜਾਂ ਦੀ ਖਾਤਰ ਅੱਜ ਵੇਖਦੇ ਪਏ ਹਨ, ਜਦੋਂ ਕੋਈ ਵੱਡਾ ਵਪਾਰੀ ਮਿਲਿਆ, ਵੱਡੇ ਵੱਡੀ ਬੋਲੀ ਲੱਗੀ ਨਾ ਜਦੋਂ ਉਹਨਾਂ ਦੀ, ਪਲ ਭਰ ਦੇ ਨਾਲ ਉਹਨਾਂ ਨੇ ਉਹਨਾਂ ਦੀ ਤੱਕੜੀ ਦੇ ਵਿੱਚ ਜਾ ਕੇ ਬਹਿ ਜਾਣਾ। ਸੋ ਇਹ ਢੋਂਗ, ਇਹ ਸਵਾਂਗ, ਇਹ ਵੱਖੋ ਵੱਖਰੇ ਤਰੀਕੇ ਜਿਹੜੇ ਸੰਸਾਰ ਵਿੱਚ ਚੱਲਦੇ ਪਏ ਹਨ। ਤੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਇੱਕ ਗੱਲ ਧਿਆਨ 'ਚ ਰੱਖ, ਇਹ ਚੰਦ ਕੁ ਦਿਨਾਂ ਦੀ ਖੇਡ ਆ, ਇਹ ਕੋਈ ਬਹੁਤਾ ਸਮਾਂ ਨਹੀਂ, ਇਹਦੇ ਨਾਲ ਤੇਰਾ ਲੰਮਾ ਟਾਈਮ ਨਿਕਲਣਾ। ਮਹਾਰਾਜ ਨੇ ਅੱਗੇ ਕਿਰਪਾ ਕੀਤੀ, ਜਿਉ ਪ੍ਰਭ ਭਾਵੈ ਤਿਵੈ ਨਚਾਵੈ, ਜੋ ਤਿਸ ਭਾਵੈ ਸੋਈ ਹੋਏ। ਮਹਾਰਾਜ ਪਾਤਸ਼ਾਹ ਨੇ ਕਹਿਣ ਲੱਗੇ ਵੀ ਉਸ ਦਾਤੇ ਨੂੰ ਇੱਕ ਬੇਨਤੀ ਕਰਿਆ ਕਰ, ਮਾਲਕਾ ਵੀ ਅਸੀਂ ਆਪਣੀ ਮਨਮਰਜ਼ੀ ਦੇ ਮੁਤਾਬਕ ਨਾ ਚੱਲੀਏ, ਤੁਹਾਨੂੰ ਜਿੱਦਾਂ ਚੰਗਾ ਲੱਗਦਾ ਨਾ ਤੁਸੀਂ ਉਸ ਤਰੀਕੇ ਦੇ ਨਾਲ ਮਹਾਰਾਜ ਪਾਤਸ਼ਾਹ ਸਾਨੂੰ ਨਚਾਵੋ, ਭਾਵ ਕਿ ਉਸ ਤਰੀਕੇ ਦੇ ਨਾਲ ਤੁਸੀਂ ਮਿਹਰਬਾਨੀਆਂ ਕਰੋ ਵੀ ਅਸੀਂ ਤੁਹਾਡੇ ਹੁਕਮ ਦੇ ਵਿੱਚ ਰਹਿ ਕੇ ਅਸੀਂ ਤੁਹਾਡੀ ਗੱਲ ਕਰੀਏ, ਤੁਹਾਡੇ ਬਚਨਾਂ ਦੇ ਪਾਲਣ ਹੋਈਏ, ਤੁਹਾਡੇ ਬਚਨਾਂ ਦੇ ਪਾਲਣਹਾਰੇ ਬਣ ਕੇ ਚੱਲੀਏ। ਮਹਾਰਾਜ ਤੁਸੀਂ ਆਪ ਮਿਹਰਬਾਨੀਆਂ ਕਰੋ। ਜਦੋਂ ਅਸੀਂ ਗੁਰੂ ਨੂੰ ਇਹ ਗੱਲ ਕਵਾਂਗੇ ਨਾ, ਮਹਾਰਾਜ ਅਸੀਂ ਆਪਣੀ ਮਨਮਰਜ਼ੀ ਨਹੀਂ ਕਰਨੀ, ਚੱਲਣਾ ਵਾ ਤੇ ਤੇਰੇ ਕਹੇ ਮੁਤਾਬਕ ਜ਼ਿੰਦਗੀ ਦਾ ਸਫ਼ਰ ਤੈਅ ਕਰਨਾ ਵਾ ਤੇ ਤੁਹਾਡੇ ਕਹੇ ਮੁਤਾਬਕ। ਮਹਾਰਾਜ ਪਾਤਸ਼ਾਹ ਕਹਿਣਗੇ ਜਦੋਂ ਇਹ ਗੱਲ ਕਵੇਗਾ ਨਾ ਜੀਵ, ਫਿਰ ਨਾਲ ਦੀ ਨਾਲ ਇਹ ਵੀ ਗੱਲ ਆਖੂਗਾ, ਪ੍ਰਮਾਤਮਾ ਸ਼ੁਕਰ ਆ ਤੇਰਾ ਵੀ ਤੁਸੀਂ ਆਪਣੇ ਭਾਣੇ 'ਚ ਸਾਨੂੰ ਸਮਾਂ ਜ਼ਿੰਦਗੀ ਬਤੀਤ ਕਰਨ ਦਾ ਚੱਜ ਦੇ ਦਿੱਤਾ ਵਾ। ਮਹਾਰਾਜ ਕਹਿਣ ਲੱਗੇ ਜਿਉਂ ਪ੍ਰਭ ਭਾਵੈ ਤਿਵੈ ਨਚਾਵੈ। ਗੁਰੂ ਨੂੰ ਕਹੇ ਮਾਲਕਾ ਤੈਨੂੰ ਜਿੱਦਾਂ ਚੰਗਾ ਲੱਗਦਾ ਆ ਨਾ, ਮੈਨੂੰ ਉਸ ਹਿਸਾਬ ਦੇ ਨਾਲ ਆਪਣੇ ਹੁਕਮ ਦੇ ਵਿੱਚ ਨਚਾਉਣਾ ਆਰੰਭ ਕਰ ਲੈ, ਭਾਵ ਕਿ ਤੋਰਨਾ ਆਰੰਭ ਕਰ। ਫਿਰ ਅੱਗੇ ਮਹਾਰਾਜ ਨੇ ਕਿਹਾ ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨਾ ਕੋਈ। ਸਾਹਿਬ ਕਹਿਣ ਲੱਗੇ ਵੀ ਜਿੱਦਾਂ ਉਸ ਮਾਲਕ ਨੂੰ, ਜਿੱਦਾਂ ਉਸ ਸਾਹਿਬ ਨੂੰ ਚੰਗਾ ਲੱਗਦਾ ਨਾ, ਸਾਹਿਬ ਨੂੰ ਕਿਹਾ ਵੀ ਉਵੇਂ ਕਰਨਾ।
ਜੋ ਤਿਸ ਭਾਵੈ ਸੋਈ ਹੋਏ। ਹੁਣ ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਦੁੱਖ ਵਧੇਰੇ ਆ ਜਾਂਦੇ ਨੇ, ਅਸੀਂ ਉਦੋਂ ਰੱਬ ਨੂੰ ਮਾੜਾ ਬੋਲਦੇ ਹਾਂ, ਪਰ ਮਹਾਰਾਜ ਕਹਿੰਦੇ ਨਾ ਮਾੜਾ ਨਾ ਬੋਲ ਉਸ ਮਾਲਕ ਨੂੰ, ਇਹਦੇ ਅੰਦਰ ਵੀ ਕੋਈ ਨਾ ਕੋਈ ਉਸ ਦਾਤੇ ਦੀ ਖੇਡ ਆ, ਤੂੰ ਉਹਦੇ ਹੁਕਮ ਦੇ ਅਨੁਸਾਰ ਹੀ ਹੋਣ ਦੀ ਪਾਲਣਾ ਕਰ। ਸਾਹਿਬ ਕਹਿਣ ਲੱਗੇ ਉਹਦੇ ਹੁਕਮ ਦੇ ਅਨੁਸਾਰ ਹੀ ਹੋ ਕੇ ਚੱਲਣ ਦੇ ਯਤਨ ਕਰ, ਕੋਸ਼ਿਸ਼ਾਂ ਕਰ। ਜੋ ਤਿਸ ਭਾਵੈ ਸੋਈ ਹੋਏ, ਨਾਨਕ ਦੂਜਾ ਅਵਰ ਨਾ ਕੋਏ। ਮਹਾਰਾਜ ਕਹਿੰਦੇ ਉਸ ਸਾਹਿਬ ਦੇ ਵਰਗਾ ਕੋਈ ਦੂਜਾ ਨਹੀਂ ਹੈ, ਨਾ ਹੀ ਕੋਈ ਉਹਦੇ ਵਰਗਾ ਹੋਵੇਗਾ। ਉਹਦੀਆਂ ਰੀਸਾਂ ਕਰਨ ਵਾਲੇ ਬੜੇ ਹਨ। ਦੋ ਹਜ਼ਾਰ ਸੱਤ ਦੇ ਵਿੱਚ ਇੱਕ ਭੇਖੀ ਦੇ ਵੱਲੋਂ ਸਵਾਂਗ ਰਚਿਆ ਗਿਆ ਔਰ ਜਦੋਂ ਬਾਅਦ ਵਿੱਚ ਉਹਨੂੰ ਸਜ਼ਾ ਹੁੰਦੀ ਹੈ ਤੇ ਅਦਾਲਤਾਂ ਦੇ ਵਿੱਚ ਜਾ ਜਾ ਕੇ ਜੱਜ ਦੇ ਸਾਹਮਣੇ ਮਾਫੀਆਂ ਮੰਗਦਾ, ਇੱਥੋਂ ਤੱਕ ਕਿਹਾ ਜਾਂਦਾ ਵਾ ਕਿ ਕਟਹਿਰੇ ਦੇ ਵਿੱਚ ਖੜੇ ਦਾ ਬਾਥਰੂਮ ਵਗੈਰਾ ਵੀ ਬਾਹਰ ਨਿਕਲ ਆਇਆ। ਇੰਨਾ ਡਰ, ਇੰਨਾ ਭੈ, ਉਹ ਕਦੇ ਉਸ ਗੁਰੂ ਕਲਗੀਧਰ ਮਹਾਰਾਜ ਪਾਤਸ਼ਾਹ ਦਾ ਇਤਿਹਾਸ ਤੇ ਪੜ੍ਹ ਦੇਖ ਤੇ ਸਹੀ, ਸਤਿਗੁਰਾਂ ਦੀ ਜਿਹਦੀ ਰੀਸ ਕਰਨ ਨੂੰ ਫਿਰਦਾ। ਮਹਾਰਾਜ ਪਾਤਸ਼ਾਹ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੇ ਕੋਲੋਂ ਨਿਕਲ ਕੇ ਜਾਂਦੇ ਹਨ। ਭਾਈ ਮਾਨ ਸਿੰਘ ਹੋਣਾ ਨੇ ਜਦੋਂ ਕਿਹਾ ਨਾ ਮਹਾਰਾਜ ਬਾਬਾ ਅਜੀਤ ਸਿੰਘ ਹੋਣਾ ਦਾ ਸਰੀਰ ਪਿਆ ਹੈ, ਬਾਬਾ ਜੁਝਾਰ ਸਿੰਘ ਹੋਣਾ ਦਾ ਸਰੀਰ ਪਿਆ ਹੈ, ਗੱਜ ਕੱਪੜਾ ਨਾ ਪਾ ਦਈਏ। ਮਹਾਰਾਜ ਕਹਿਣ ਲੱਗੇ ਬਾਕੀ ਵੀ ਤੇ ਮੇਰੇ ਪੁੱਤ ਨੇ, ਬਾਕੀ ਕੋਈ ਬੇਗਾਨੇ ਨੇ? ਸਾਹਿਬ ਕਹਿਣ ਲੱਗੇ ਦੂਜੇ ਵੀ ਮੇਰੇ ਪੁੱਤ ਨੇ। ਸੋ ਇਸ ਕਰਕੇ ਮਹਾਰਾਜ ਦੇ ਹੁਕਮ ਦੇ ਵਿੱਚ ਰਹੀਏ ਤੇ ਗੁਰੂ ਵਾਲੇ ਬਣ ਕੇ ਰਹੀਏ। ਸਾਹਿਬ ਨੂੰ ਕਹੀਏ ਨਾਨਕ ਦੂਜਾ ਅਵਰ ਨਾ ਕੋਈ, ਇੱਕੋ ਹੀ ਹੈ ਜਿਹੜਾ ਉਹ ਪਰਮਾਤਮਾ ਹੈ, ਉਹਦੇ ਵਰਗਾ ਨਾ ਕੋਈ ਦੂਜਾ ਹੋਇਆ ਤੇ ਨਾ ਹੀ ਦੂਜਾ ਹੋਣਾ ਹੈ। ਆਓ ਸਦਾ ਗੁਰੂ ਵਾਲੇ ਬਣ ਕੇ ਮਹਾਰਾਜ ਪਾਤਸ਼ਾਹ ਦੀ ਬਾਣੀ ਪੜ੍ਹੀਏ, ਸਦਾ ਸਾਹਿਬ ਦਾ ਚਰਨਾਂ ਦਾ ਓਟ ਆਸਰਾ ਤੱਕ ਕੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰੀਏ, ਭੇਖ ਪਖੰਡ ਕਰਨ ਵਾਲਿਆਂ ਦਾ ਵੀ ਖਹਿੜਾ ਛੱਡੀਏ ਅਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਵੀ ਜੋ ਵਹਿਮ ਭਰਮ ਕਰਮ ਕਾਂਡ ਭੇਖ ਪਖੰਡ ਹਨ ਉਹਨਾਂ ਦਾ ਤਿਆਗ ਕਰੀਏ। ਹਮੇਸ਼ਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਬਚਨਾਂ ਦੇ ਧਾਰਨੀ ਹੋਈਏ, ਸਤਿਗੁਰੂ ਦੇ ਰੀਣੀ ਰਹੀਏ ਵੀ ਮਹਾਰਾਜ ਤੁਸੀਂ ਮਨੁੱਖਾ ਜਨਮ ਬਖਸ਼ਿਆ ਵਾ, ਕੋਟਾਨ ਕੋਟ ਧੰਨਵਾਦ ਹੈ ਆਪ ਜੀ ਦਾ। ਬੋਲਦਿਆਂ ਹੋਇਆਂ ਬੇਨਤੀਆਂ ਕਰਦਿਆਂ ਬੇਅੰਤ ਗਲਤੀਆਂ ਹੋ ਜਾਂਦੀਆਂ, ਸਾਹਿਬ ਕਿਰਪਾ ਕਰਨ, ਭੁੱਲ ਚੁੱਕ ਦੀ ਬਖਸ਼ੋ ਖਿਮਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।